ਸੋ ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਜਨਮ ਦਿਨ ਮਨਾਉਣਾ ਤੇ ਘੱਟ ਪੈਸਿਆਂ ਦੇ ਵਿੱਚ ਤੇ ਚੰਗਾ ਖਾਣਾ ਖਾਣਾ, ਤਾਂ ਵੀਡੀਓ ਤੁਸੀਂ ਦੇਖ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੁਹਾਡੇ ਦੋਸਤਾਂ ਤੱਕ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਫੱਗੂ ਵਾਲਾ ਕੈਂਚੀਆਂ ਦੇ ਬਿਲਕੁਲ ਨਜ਼ਦੀਕ Chawla's 2 Resturaunt ਦੀਆਂ, ਜਿੱਥੇ ਤੁਹਾਨੂੰ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦਾ ਘੱਟ ਰੇਟਾਂ ਤੇ ਤੇ ਵਧੀਆ ਕੁਆਂਟੀਟੀ ਤੇ ਮਿਲੂਗਾ। ਤੇ ਨਵੇਂ ਸਾਲ ਨੂੰ ਲੈ ਕੇ ਵੀ ਚਾਵਲਾ ਸਟੂ ਦੇ ਵੱਲੋਂ ਵੱਖੋ ਵੱਖਰੇ ਅਸੀਂ ਕਹਿ ਸਕਦੇ ਹਾਂ ਆਫਰਾਂ ਨੇ, ਉਹ ਵੀ ਕੱਢੀਆਂ ਗਈਆਂ ਨੇ। ਨਵਾਂ ਜਿਹੜਾ ਗਾਹਕ ਆਊਗਾ, ਉਸ ਨੂੰ ਪਹਿਲੇ ਆਰਡਰ ਤੇ 15% ਡਿਸਕਾਊਂਟ ਵੀ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਚਾਵਲਾ ਸਟੂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਾਰਟੀ ਜਾਂ ਹਰ ਇੱਕ ਤਰ੍ਹਾਂ ਦੇ ਕੋਈ ਵੀ ਇਵੈਂਟ ਨੂੰ ਲੈ ਕੇ ਹਰ ਇੱਕ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਕੀਤਾ ਗਿਆ ਹੈ। ਸੋ ਇਸ ਮੌਕੇ ਕੀ ਕਹਿਣਾ ਚਾਵਲਾ ਸਟੂ ਦੇ ਪ੍ਰਬੰਧਕਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਸੋ ਵੀਡੀਓ ਨੂੰ ਤੁਸੀਂ ਦੇਖ ਲਓ ਦੋਸਤੋ, ਪਾਰਕਿੰਗ ਦੀ ਲੋਕੇਸ਼ਨ ਵੀ ਬਹੁਤ ਚੰਗੀ ਹੈ ਜਿਹੜੀ ਬਣਾਈ ਗਈ ਹੈ, ਉੱਥੇ ਹੀ ਬੈਠਣ ਦੀ ਵੀ ਜਿਹੜੀ ਅਸੀਂ ਕਹਿ ਸਕਦੇ ਹਾਂ ਚੰਗੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਚਾਵਲਾ ਸਟੂ ਦੇ ਵੱਲੋਂ। ਹਰ ਇੱਕ ਤਰ੍ਹਾਂ ਦੀ ਪਾਰਟੀ ਹੈ ਤੁਸੀਂ ਆਪਣੀ ਉਹ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਆਰਗੇਨਾਈਜ਼ ਜਿਹੜਾ ਕਰ ਸਕਦੇ ਹੋ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਚਾਵਲਾ ਸਟੂ ਦੀਆਂ। ਬੈਠਣ ਦਾ ਵਧੀਆ ਪ੍ਰਬੰਧ ਹੈ ਜਿਹੜਾ ਕੀਤਾ ਗਿਆ। ਉੱਥੇ ਹੀ ਗੱਲਬਾਤ ਕਰੀਏ ਕਲੀਨਿਕ ਨੂੰ ਲੈ ਕੇ, ਸਾਫ਼ ਸਫਾਈ ਦਾ ਪ੍ਰਬੰਧ ਵੀ ਜਿਹੜਾ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਇਹਨਾਂ ਪ੍ਰਬੰਧਕਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆ ਗਏ ਹਾਂ ਚਾਵਲਾ 2 ਭਵਾਨੀਗੜ੍ਹ ਦੇ ਵਿੱਚ ਤੇ ਸਭ ਤੋਂ ਪਹਿਲਾਂ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰੀਆਂ ਲੈ ਕੇ ਆਵੇ ਤੇ ਨਵੇਂ ਸਾਲ ਦੇ ਨਾਲ-ਨਾਲ ਚਾਵਲਾ ਚਿਕਨ ਦੇ ਵਿੱਚ ਅਸੀਂ ਨਵੀਆਂ-ਨਵੀਆਂ ਆਫਰਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲੀ ਆਫਰ ਜਿਹੜੀ ਹੈਗੀ ਹੈ, ਜਿਹੜਾ ਵੀ ਕਸਟਮਰ ਇੱਥੇ ਆਊਗਾ, ਜਿਹੜੀ ਵੀ ਸਾਡੀ ਫੈਮਿਲੀ ਬਣ ਕੇ ਇੱਥੇ ਆਊਗਾ, ਫਸਟ ਬਿੱਲ ਤੇ ਉਹਨੂੰ 15% ਡਿਸਕਾਊਂਟ। ਤੇ ਉਸ ਦੇ ਨਾਲ ਹੀ ਨਵੇਂ ਸਾਲ ਦੇ ਨਵੇਂ-ਨਵੇਂ ਰੰਗਾਂ ਦੇ ਨਾਲ, ਨਵੀਂ ਦੁਨੀਆ ਦੇ ਰੰਗਾਂ ਦੇ ਨਾਲ-ਨਾਲ, ਦੁਨੀਆ ਜਿਵੇਂ ਰੰਗ ਬਦਲਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਉਸੇ ਰੰਗਾਂ ਦੇ ਨਾਲ-ਨਾਲ ਅਸੀਂ ਤੁਹਾਨੂੰ ਨਵੀਂ-ਨਵੀਂ ਆਫਰਾਂ ਦਿੰਦੇ ਰਵਾਂਗੇ। ਤੇ ਤੁਹਾਨੂੰ ਇਹਦਾ ਐਡਰੈਸ ਵੀ ਦੇ ਦਿੰਨੇ ਆ, ਮੇਨ ਰੋਡ ਫੱਗੋਵਾਲਾ ਕੈਂਚੀਆਂ ਭਵਾਨੀਗੜ੍ਹ। ਤੇ ਇੱਥੇ ਅਸੀਂ ਦਿਖਾ ਸਕਦੇ ਹੋ ਤੁਸੀਂ, ਪਾਰਕਿੰਗ ਏਰੀਆ ਬਹੁਤ ਅੱਛਾ ਹੈ ਸਾਡਾ ਤੇ ਐਂਡ ਪੂਰਾ ਏਰੀਆ ਗ੍ਰੀਨ ਐਂਡ ਕਲੀਨ ਹੈ। ਵਾਸ਼ਰੂਮ ਵਗੈਰਾ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਫ਼ ਸਫਾਈ ਕਰਾ ਕੇ ਰੱਖਦੇ ਹਾਂ। ਤੇ ਉਹ ਸ਼ਹਿਰ ਨਿਵਾਸੀਆਂ ਨੂੰ ਫੇਰ ਦੁਬਾਰਾ ਤੋਂ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਜ਼ਰੂਰ ਆਓ, ਜ਼ਰੂਰ ਵਿਜ਼ਿਟ ਕਰੋ। ਤੇ ਸਾਡਾ ਖਾਸ ਤੌਰ ਤੇ ਇੱਥੇ ਬਰਥਡੇ ਪਾਰਟੀ, ਕਿਸੇ ਵੀ ਨੇ ਕੋਈ ਕਿੱਟੀ ਪਾਰਟੀ ਕਰਨੀ ਹੈ, ਸਾਨੂੰ ਜ਼ਰੂਰ ਦਰਸ਼ਨ ਦਿਓ ਤੇ ਕਿੱਟੀ ਪਾਰਟੀ, ਬਰਥਡੇ ਪਾਰਟੀ ਵਾਸਤੇ ਸਪੈਸ਼ਲ ਡਿਸਕਾਊਂਟ ਹੈ ਸਾਡਾ। ਸੋ ਧੰਨਵਾਦ।